ਗੀਤਾ ٹرسٹ ਬੁੱਧ ਸਾਇਫ ਵੱਲੋਂ ਮੁੜਵਸੇਬੇ ਪੰਜਾਬ ਦਾ ਪੁਨਰਵਾਸ ਪ੍ਰਯਾਸ ਕੋ ਪੰਜਾਬ ਦੇ ਹੜ੍ਹ ਪੀੜਤ ਪਰਿਵਾਰਾਂ ਲਈ 24 ਘੰਟਿਆਂ ਵਿੱਚ ਨਵੇਂ ਘਰ ਤਿਆਰ ਕਰਕੇ ਦਿੱਤੇ ਗਏ ਇਹ ਕਾਰ ਅੰਮ੍ਰਿਤਸਰ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਣਾਏ ਗਏ ਜਿੱਥੇ ਹੜ੍ਹ ਦੌਰਾਨ ਕਈ ਪਰਿਵਾਰ ਬੇਕਾਰ ਹੋ ਗਏ ਸਨ ٹرسٹ ਵੱਲੋਂ ਅੰਮ੍ਰਿਤਸਰ ਵਿੱਚ 6 ਤੇ ਗੁਰਦਾਸਪੁਰ ਵਿੱਚ 7 ਨਵੇਂ ਘਰਾਂ ਦੇ ਨਿਰਮਾਣ ਪ੍ਰਕਿਰਿਆ ਪੂਰੀ ਕੀਤੀ ਗਈ ਇਹ ਘਰ ਆਧੁਨਿਕ ਸਹੂਲਤਾਂ ਨਾਲ ਸਜਾਏ ਗਏ ਹਨ ਜਿਨ੍ਹਾਂ ਵਿੱਚ 2 ਕਮਰੇ, ਰਸੋਈ, ਲਿਵਿੰਗ ਏਰੀਆ ਤੇ ਵਾਸ਼ਿੰਗ ਏਰੀਆ ਅਤੇ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਹਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦ ਹੋਏ ਕਲਗੀਤਾ ٹرسٹ ਦੇ ਆਗੂ ਅਨੇ ਕੀ ਕਿਹਾ ਤੁਸੀਂ ਵੀ ਸੁਣੋ। ਬਿਲਕੁਲ ਇਹ ਤਾਬੀ ਕਰਦੀ ਬਤਾਈ ਜਾ ਰਹੀ ਹੈ ਮੁਰਵ ਸੇਵਾ ਪੰਜਾਬ ਤੁਸੀਂ ਦੇਖ ਲਿਓ ਬਾਬਾ ਜੀ ਉਹਨਾਂ ਕੋਈ ਨੀ ਕੋਈ ਥੋੜਾ ਨੀਚੇ ਰੱਖ ਲਓ ਕੋਈ ਗੱਲ ਯਾਰ ਪੈਸਾਰੇ ਉਹ ਓਕੇ ਹਾਂ ਤੇਰੀ ਉਹ ਗਾਂਡੀ ਹਾਂ ਜੱਟ ਜੀ ਅੱਜ ਇੱਥੇ ਆਏ ਹੋ ਔਰ ਬੜਾ ਵੱਡਾ ਉਪਰਾਲਾ ਕਲਗੀਧਾ ٹرسٹ ਵੱਲੋਂ ਕੀ ਕਹਿਣਾ ਚਾਹੂਗੇ ਦੇਖੋ ਜੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਂ ਵਰਦੀਆਂ ਕੰਪਨੀ ਦਾ ٹرسٹ ਮਾਨਯੋਗ ਡਿਪਟੀ ਕਮਿਸ਼ਨਰ ਜੀ ਸਾਕਸੀ ਸਾਨੀ ਮੈਮ ਅੰਮ੍ਰਿਤ ਸਰਪੂਨ ਜਿਹੜੇ ਸੀਨੇ ਸਾਹਿਬ ਉਹਨਾਂ ਦਾ ਕਲਗੀ ਦਾ ਟਰੱਸਟ ਨਾਲ ਲਗਾਤਾਰ ਰਾਮਦਾਰਿਆ ਜਿਹੜੋ ਦੇਹੜ ਆਉਂਦੀ ਸੀ ਸਾਲੀ ਦੇ ਆਈ ਦੇਹੜ ਆਏ ਜੀਵਨੇ ਤੋਂ ਪਹਿਲਾਂ ਵੀ ਜਦੋਂ ਸ਼ੁਰੂ ਦੇ ਵਿੱਚ ਜਿਹੜੇ ਦੇਹੜ ਆਏ ਨੇ 26 27 ਮਾਈਕ ਬੰਨ ਕਰ ਲੋ 25 ਤੋਂ ਸ਼ੁਰੂ ਹੋ ਗਿਆ ਬਸ ਬੇਸਿਕਲੀ ਜਿਹੜਾ ਜਿਹੜਾ 26 27 ਨੂੰ ਆਏ ਨੇ ਉਹਦੇ ਵਿੱਚ ਵੀ ਕਲਗੀ ਦਾ ਟਰੱਸਟ ਵੱਲੋਂ ਸਾਨੂੰ ਇਮੀਡੀਏਟਲੀ ਜਿਹੜੀਆਂ ਸਰਵਾਈਵਰ ਲਿਸਟ ਕੋਲੈਂਦੀ ਉਹਨਾਂ ਬੀੜੀਆਂਾਂ ਸੰਦੂਕਾਂမှာ ਆਵਾਸ ਨਹੀਂ ਰਹੀਆਂ ਕਰਵਾਈਆਂ ਗਈਆਂ ਸੀਗੀਆਂ ਜਿਵੇਂ ਕਿ ਤੁਸੀਂ ਉਹਨਾਂ ਜੋ ਕਾਫੀ ਜਾਣੇ ਉੱਥੇ ਸੀਗੇ ਉਸ ਵੇਲੇ ਮਾਰੀ ਤੁਸੀਂ ਉਦੋਂ ਵੀ ਦੇਖਿਆ ਹੈ ਪੋਰਾ ਸਾਹਿਬ ਦੇ ਕੋਲ ਜਿਹੜੀ ਕੁੜੀ ਮੈਂ ਹੀ ਉੱਥੇ 6 ਬੀੜੀਆਂ ਲੈ ਜਾਂਦੀਆਂ ਰਹੀਆਂ ਨੇ ਬਾਕੀ ਜ਼ਿਲ੍ਹਿਆਂ 'ਚ ਵੀ ਵੇਚਦੇ ਆ ਤਾਂ ਜਿਹੜਾ ਇਹ ਇੱਕ ਉਪਰਾਲਾ ਹੈਗਾ ਜੀ ਇਹ ਬਿਲਕੁਲ ਨਵਾਂ ਵਿਕਲਪ ਉਪਰਾਲਾ ਹੈ ਇਦੇ ਵਿੱਚ ਕਾਫੀ ਡਿਸਕਸ਼ਨਸ ਹੋਈਆਂ ਡਿਪਟੀ ਕਮਿਸ਼ਨਰ ਸਾਹਿਬ ਦੀਆਂ ਕਲਗੀਦਰ ٹرسٹ ਦੇ ਨਾਲ ਤੇ ਇਹਨਾਂ ਨੇ ਅੱਗੇ ਫਤਵਾ ਦਾਇਆ ਕਿ ਤੁਸੀਂ ਸਾਨੂੰ ਦੱਸੋ ਕਿਵੇਂ ਅਸੀਂ ਵੱਡੀ ਮਦਦ ਕਰ ਸਕਦੇ ਹਾਂ ਤਾਂ ਉਹਦੇ ਵਿੱਚ ਡਿਸਕਸ਼ਨਸ ਦੇ ਵਿੱਚ ਜਿਹੜੀਆਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਬੋਲ ਕਲਗੀਦਰ ٹرسٹ ਦੇ ਵਿੱਚ ਹੋਈਆਂ ਤੇ ਤੇ ਇਹ ਕੋਈ ਸਮਝ ਨਹੀਂ ਆਈ ਕਿ ਆ ਚੀਜ਼ਾਂ ਵੀ ਕੀਤੀਆਂ ਜਾ ਸਕਦੀਆਂ ਜਿਹੜੀਆਂ ਅੱਗੇ ਸ਼ਾਇਦ ਕਿਸੇ ਨੇ ਨਹੀਂ ਕੀਤੀ। ਸੋ ਇਹ ਇਹਦੇ ਵਿੱਚ 8 ਘਰ ਇਹ ਆਲਰੇਡੀ ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਰਗੀ ਦਾ ਰੈਸਟੋਰੇਸ਼ਨ ਦਿੱਤੇ ਜਾ ਚੁੱਕੇ ਨੇ 6 ਘਰ ਜਾ ਰਜਮਪਤ ਕੀਤੇ ਨੇ ਜਿਹੜੇ ਲਾਭਪਾਤਰੀ ਸੀਗੇ ਬੈਨੇਫਿਸ਼ੀਰੀ ਜਿਨ੍ਹਾਂ ਦੇ ਘਰ ਡੈਮੇਜ ਹੋਏ ਨੇ। ਸੋ ਉਹਨਾਂ ਨੂੰ ਆ ਜਿਵੇਂ ਅਸੀਂ ਘਰ ਦੇਖ ਰਹੇ ਆ ਜਿਹੜਾ ਇਹ ਫੈਬ੍ਰੀਕੇਟਡ ਘਰ ਬਣਾ ਕੇ ਦਿੱਤਾ ਹੈ। ਇਹ ਘਰ ਦੇ ਵਿੱਚ ਦੋ ਕਮਰੇ ਨੇ, ਕਿਚਨ ਹੈ, ਲਿਵਿੰਗ ਏਰੀਆ ਹੈ, ਵਾਸ਼ਿੰਗ ਏਰੀਆ ਹੈ। ਸੋ ਆਪਣੇ ਆਪ ਚ ਸੰਪੂਰਨ ਕਰ ਦਿੱਤਾ। ਇਹ ਤੁਹਾਨੂੰ ਲੱਗਦਾ ਕਿ ਜਿਹੜਾ ਪ੍ਰੀ ਫੈਬ੍ਰੀਕੇਟਿਡ ਦਾ ਕਨਸੈਪਟ ਹੈ ਜੀ ਗਵਰਨਮੈਂਟ ਸ਼ੁੱਡ ਆਲਸੋ ਅਡਾਪਟ ਥਿਸ ਕਨਸੈਪਟ ਪ੍ਰੀ ਫੈਬ੍ਰੀਕੇਟਿਡ ਦਾ ਜੀ ਕਿਸ ਕੰਟੈਕਸਟ ਚ ਅਡਾਪਟ ਮਤਲਬ ਘਰ ਬਣਾ ਕੇ ਦੇ ਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦੀ ਰეკਮੈਂਡੇਸ਼ਨ ਤੁਹਾਡੀ ਗਵਰਨਮੈਂਟ ਕੋਲ ਹੈ ਦੇਖੋ ਕਰੰਟਲੀ ਕਰੰਟਲੀ ਜਿਹੜਾ ਅਸੀਂ ਹਾਊਸ ਕੰਪਨਸੇਸ਼ਨ ਦਿੰਨੇ ਆ ਅੱਛਾ ਜੀ ਜਿਨ੍ਹਾਂ ਦਾ ਵੀ ਰੋਕਨ ਡੈਮੇਜ ਹੁੰਦਾ ਹੈ ਇਹ ਜਿਹੜੀ ਸਿਵਲ ਸੁਸਾਇਟੀ ਵੱਲੋਂ ਜਿਵੇਂ ਇਹ ਬੈਲ ਗੱਲਮੀ ਹੈ ਤੋ ਇਹ ਹੈਗੀ ਆ ਪੂਰਾ ਦਾ ਪੂਰਾ ਘਰ ਬਣਾ ਕੇ ਪ੍ਰੀ ਫੈਬ੍ਰੀਕੇਟਡ ਉਹ ਦਿੱਤਾ ਜਾ ਰਿਹਾ ਹੈ ਐਕਸੈਪਟੇਬਿਲਟੀ ਕਿਦਾਂ ਦੀ ਹੈ ਜੀ ਜਿਹੜੇ ਲੋਕ ਜਿਨ੍ਹਾਂ ਨੂੰ ਇਹ ਘਰ ਦਿੱਤੇ ਜਾ ਰਹੇ ਤੁਸੀਂ ਉਹਨਾਂ ਤੱਕ ਇਹਦੇ ਬਾਰੇ ਲੋਟ ਕੀਤਾ ਹੋ ਅੱਛਾ ਜੀ ਲੋਕਾਂ ਲੋਕੀ ਖੁਸ਼ ਨੇ ਕਿਉਂਕਿ ਨੀਟ ਐਂਡ ਕਲੀਨ ਘਰ ਹੈ ਹੂੰ ਫਿਰ ਜਿਸ ਤਰੀਕੇ ਨਾਲ ਇਹਦੀ ਬੰਤਰ ਹੈਗੀ ਆ ਇਹ ਤੋਂ ਪਛਾਣ ਤੋਂ ਪ੍ਰੋਪਰਲੀ ਇਨਸੂਲੇਟਡ ਹੈ ਜਿਹੜੀ ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ ਜਿਵੇਂ ਗਰਮੀਆਂ ਦਾ ਸੀਜ਼ਨ ਬਹੁਤ ਲੰਬਾ ਹੁੰਦਾ ਤਾਂ ਇਨਸੂਲੇਸ਼ਨ ਜਿਹੜੀ ਹੈਗੀ ਆ ਉਹ ਅੱਛੀ ਹੈ ਜਿਵੇਂ ਕਰਕੇ ਕਿ ਅੰਦਰ ਤਪੇਸ਼ ਪਰ ਗਰਮੀ ਜਿਹੜੀ ਹੈਗੀ ਉਹ ਘੱਟ ਲੱਗਦੀ ਹੈ ਜੋ ਹਮੇਸ਼ਾ ਤੱਕ ਸਾਨੂੰ ਲੋਕਾਂ ਨੇ ਦੱਸਿਆ ਪਿੱਛੇ ਜੇ ਫਿਰ ਰੌਲਾ ਪੈ ਗਿਆ ਸੀ ਜਿਕੇ ਪਾਣੀ ਛੱਡਿਆ ਗਿਆ ਵਾ ਲੋਕਾਂ ਦੇ ਵਿੱਚ ਬੇਹੱਸ਼ ਸੀ ਉਹ ਇਦਾਂ ਨਹੀਂ ਫਰਦਰ ਕੋਈ ਇਨਫੋਰਮੇਸ਼ਨ ਹੈਗੀ ਜਿਹੜੀ ਕੋਈ ਲੋਕਾਂ ਨਾਲ ਸਾਂਝੀ ਕਰਨੇ ਜਾਂਦੇ ਹੋ ਉਹ ਉਹਦੇ ਵਿੱਚ ਇਹੀ ਹੈ ਜੀ ਕਿ ਉਹ ਜਿਹੜਾ ਇੱਕ ਸਾਡੇ ਕੋਲ ਪ੍ਰੈਡਿਕਸ਼ਨ ਸੀਗੀਆਂ ਵੈਦਰ ਡਿਪਾਰਟਮੈਂਟ ਲਈ ਆਈਐਮਡੀ ਵੱਲੋਂ ਸੀਗੀਆਂ ਇਹ ਜਿਹੜੇ ਕੈਸ਼ਮੈਂਟ ਏਰੀਆਜ਼ ਨੇ ਬਿਆਸ ਦੇ ਰਾਵੀ ਦੇ ਹੋਰ ਰਿਵਰ ਸਿਸਟਮਸ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵੈਸਾ ਨੂੰ ਬਿਆਸ ਤੇ ਰਾਵੀ ਰਿਵਰ ਸਿਸਟਮਸੋਂ ਜ਼ਿਆਦਾ ਇੰਪੋਰਟੈਂਟ ਨੇ ਉਹਨਾਂ ਕੈਸ਼ਮੈਂਟ ਏਰੀਆਜ਼ ਦੇ ਵਿੱਚ ਜਿਹੜਾ ਸੀਗਾ ਉਹ ਇਹ ਸੀ ਕਿ ਵੀ ਉੱਥੇ ਬਾਰਿਸ਼ ਜ਼ਿਆਦਾ ਪੈਣ ਦੀ ਸੰਭਾਵਨਾ ਹੈ ਔਰ ਜੇ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਅਸੀਂ ਉਹਦੇ ਵਾਸਤੇ ਕੁਝ ਜਿਹੜੇ ਹੈਗੇ ਲੋਰੀਨ ਦੇ ਉਪਰ ਵਾਲੇ ਉਹ ਅਮਲ ਚ ਪਹਿਲੇ ਪਹਿਲੇ ਲੈ ਲਈ ਹਮ ਥੈਂਕਫੁਲੀ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ ਜੀ 7 ਤਰੀਕ ਦੀ ਬਾਰਿਸ਼ ਪ੍ਰੈਡਿਕਸ਼ਨ ਕਾਫੀ ਸੀ ਜੀ ਚੀ ਅੰਮ੍ਰਿਤਸਰ ਵਾਲੀ ਮੱਤਦਾਨ ਦੀ ਅੱਜ 11 ਤਰੀਕ ਤੋ ਉਹ ਜਿਹੜੀ ਬਾਰਿਸ਼ ਜਿਹੜੀ ਸੰਭਾਵਿਤ ਬਾਰਿਸ਼ ਸੀ ਇਹ ਨਹੀਂ ਹੋਣੀ ਫਰਦਰ ਤਣੀ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਆਈਐਮਡੀ ਦੀ ਪ੍ਰੈਡਿਕਸ਼ਨ ਜਿਹੜੀਆਂ ਵੈਦਰ ਪੈਟਰਨਸ ਨੇ ਜਿਹੜੇ ਉਹ ਚੇਂਜ ਹੁੰਦੇ ਰਹੇ ਦਿੰਦੇ ਨੇ ਜਿਹੜੇ ਉਹ ਬੜਾ ਵੱਡਾ ਇੱਕ ਸਿਸਟਮ ਹੈਗਾ ਜੀਓਗ੍ਰਾਫੀਕਲ ਜਿਹਦੇ ਜੋ ਵੈਸਟਰਨ ਡਿਸਰਬੈਂਸਸ ਹੋਣੀਆਂ ਟੂ ਮਨੀ ਅਦਰ ਫੈਕਟਰਸ ਉਹਨਾਂ ਕਰਕੇ ਜਿਹੜੀ ਇਹ ਇਹ ਚੀਜ਼ਾਂ ਚੇਂਜ ਹੁੰਦੀਆਂ ਨੇ ਗਵਰਨਮੈਂਟ ਦੀ ਕੋਈ ਹੈਲਪ ਹੈਗੀ ਹੈ ਕਲਕਾਤਾ ٹرسٹ ਨੂੰ ਫਾਈਨੈਂਸ਼ਲੀ ਵਗੈਰਾ ਕੁਝ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਇਹ ਜਿਵੇਂ ਇੱਕ ਸਿਵਲ ਸੁਸਾਇਟੀ ਵੱਲੋਂ ਜਿਹੜਾ ਪਿਚਨ ਕੀਤਾ ਜਾਂਦਾ ਹੈ ਜਿਵੇਂ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਿਸ਼ਨ ਚੜ੍ਹਦੀ ਕਲਾ ਇਸੇ ਮੰਤਵ ਦੇ ਨਾਲ ਲਾਂਚ ਕੀਤਾ ਸੀਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਮਾਨਯੋਗ ਡਿਟੀ ਕ੍ਰਿਸ਼ਨਾ ਜੀ ਦੇਖ ਰੇ ਇੱਕ ਵਾਰ ਚ ਸਾਂਝਾ ਉਪਰਾਲਾ ਜਿਹੜਾ ਸਾਂਝਾ ਉਪਰਾਲਾ ਚੜ੍ਹਦੀ ਕਲਾ ਦੇ ਨਾਲ ਹੋਏ ਉਹ ਇਸੇ ਕਰਕੇ ਲਾਂਚ ਕੀਤਾ ਸੀ ਤੋ ਸੋ ਥੈਟ ਕਿ ਜਿਹੜੀਆਂ ਓਵਰ ਐਂਡ ਅਬੋਵ ਫੈਸਿਲਿਟੀਆਂ ਜਿਹੜੀਆਂ ਸਰਕਾਰ ਤਾਂ ਦੇ ਹੀ ਰਹੀ ਸਰਕਾਰ ਆਪਣੇ ਵੱਲੋਂ ਦੀ ਸਾਰਾ ਕੁਝ ਕਰ ਰਹੀ ਹੈ ਪਰ ਜੇ ਓਵਰ ਐਂਡ ਅਬਵ ਕੋਈ ਆ ਕੇ ਨਾਲ ਮੋਢੇ ਨਾਲ ਮੋਢਾ ملا ਕੇ ਕੁਝ ਦੇਣਾ ਚਾਹੁੰਦਾ ਤੇ ਜੀ ਐਜ਼ ਅ ਹਿਊਮਨ ਪਰਸਨਲੀ ਕਿਵੇਂ ਵੇਖ ਰਿਹਾ ਬੜੂ ਸਾਹਿਬ ਦੇ ਇੱਕ ਪ੍ਰਸ਼ਾਸਨ ਨੂੰ ਆਪਾਂ ਪਿੱਛੇ ਰੱਖ ਕੇ ਐਜ਼ ਅ ਹਿਊਮਨ ਪਰਸਨਲੀ ਬੜੂ ਸਾਹਿਬ ਦੀ ਸੰਸਥਾ ਦੇ ਕਾਰਜ ਨੂੰ ਕਿਵੇਂ ਸੋ ਇਹਨਾਂ ਦਾ ਜੀ ਜਿਹੜਾ ਪਰਸਨਲ ਟੱਚ ਹੈ ਬੜੂ ਸਾਹਿਬ ਦਾ ਉਹ ਬੜਾ ਅੱਛਾ ਉਹ ਹਿਮੈਨਿਟਰੀਅਨ ਲੈਵਲ ਤੇ ਜਿਵੇਂ ਇਹ ਦਿਲ ਨਾਲ ਕਨੈਕਟ ਕਰਦੇ ਨੇ ਏ ਇਹ ਨਹੀਂ ਕਿ ਮੇਰੇ ਨਾਲ ਖੜੇ ਨੇ ਬਾਬਾ ਜੀ ਤਾਂ ਇਹ ਨਹੀਂ ਕਿ ਵੀ ਅਸੀਂ ਇਹਨਾਂ ਨੂੰ ਕੁਝ ਕਵਾਂਗੇ ਫੋਰਸ ਕੀਤਾ ਜਾ ਰਿਹਾ ਹੈ ਖੁਦ ਅੱਗੇ ਆ ਕੇ ਕਹਿੰਦੇ ਨੇ ਜੀ ਦੱਸੋ ਅਸੀਂ ਕੀ ਕਰ ਸਕਦੇ ਬੜੀ ਸ਼ਲਾਘਾਯੋਗ ਗੱਲ ਹੈ ਜੀ ਇਨ ਫਿਊਚਰ ਟੱਚ ਅਪ ਦੇ ਵਿੱਚ ਕੀ ਬੇਨਤੀ ਕਰਨਾ ਚਾਹੁੰਗੇ ਬਾਬਾ ਜੀ ਇਹ ਤੁਹਾਨੂੰ ਲੱਗ ਰਿਹਾ ਵੀ ਹੋਰ ਜਿਹੜੀਆਂ ਕਿਉਂਕਿ ਹਜਾ ਬੜੀ ਲੋਡ ਲੋਡ ਦੇ ਅਨੁਸਾਰ ਜਿੱਥੇ ਸਾਨੂੰ ਲੋਡ ਲੱਗੇਗੀ ਉੱਥੇ ਅਸੀਂ ਕਰ ਬਾਬਾ ਜੀ ਠੀਕ ਕਿਹੜਾ ਪਿੰਡ ਜੇ ਡੱਬਰ ਇਹ ਕੀੜਾ ਤੁਹਾਡੇ ਘਰ ਦੇ ਹਾਲਾਤ ਇਦਾਂ ਕਿਦਾਂ ਹੋਏ ਤੇ ਕਿਦੋਂ ਹੋਏ ਕੀ ਬੇਟ ਹੜ ਆਇਆ ਹੋਏ ਜੈਪਾਲ ਹੜ ਆ ਗਿਆ ਸੀ ਅਸੀਂ ਘਰੋਂ ਨਿਕਲ ਗਏ ਸਾਡਾ ਪੂਜਰ ਵੇਛੇ ਗਿਆ ਹੀ ਵੱਡਾ ਮੇਰਾ ਪੋਤਾ ਸੀ ਉਹ ਪਾਣੀ ਦਾ ਕਾਰਨ ਉਹ ਉਧਰ ਚਲਾ ਗਿਆ ਦੂਹਰੀ ਚਲਾ ਗਿਆ ਆਇਆ ਨਹੀਂ ਸੀ ਚਾਹੁੰਦਾ ਇੱਕ ਮੇਰਾ ਪੋਤਾ ਕਿੰਨਾ ਕਿੰਨਾ ਕ ਪਾਣੀ ਆਇਆ ਸੀ ਪਾਣੀ ਜੀ ਅਹੀਂ ਨਹੀਂ ਨਾ ਆ ਗਿਆ ਤਾਂ ਹੀ ਕਾਛਤਾ ਹੈ ਹਾਂ ਤੇ ਬਾਹਰ ਇਹ ਜੇ ਜਿਆਦਾ ਪਾਣੀ ਔਨ ਕਰਨ ਨਾਲ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਪਹਿਲਾਂ ਬਹੁਤ ਵਧੀਆ ਪਹਿਲਾਂ ਬਹੁਤ ਵਧੀਆ ਤੇ ਹੁਣ ਤੁਹਾਨੂੰ ਨਵਾਂ ਮਕਾਨ ਬਣਾ ਕੇ ਦਿੱਤਾ ਦਾਦੇ ਜੀ ਨੇ ਕਿੰਨ ਕਿਦਾਂ ਦੇਖਦੇ ਹੋ ਸਾਨੂੰ ਨਹੀਂ ਜਿੱਦਾਂ ਮੇਰਾ ਵੱਡਾ ਬੇਟਾ ਨਾ ਆਇਆ ਇਹ ਛੋਟੇ ਬੇਟੇ ਨੂੰ ਦਿੱਤਾ ਮੈਨੇ ਬਣਾ ਕੇ ਛੋਟੇ ਨੂੰ ਅਲੱਗਿਆ ਉਹਨੂੰ 20 ਸਾਲ ਹੋ ਗਏ ਉਹ ਖਰੀਦਿਆ ਨਵੇਂ ਛੋਟੇ ਬੱਚੇ ਦਾ ਵੀ ਮਕਾਨ ਖਰਾਬ ਹੋਇਆ ਹੋਊਗਾ ਦਾਦੀ ਜੀ ਦਾ ਹਾਂ ਹਾਂ ਛੋਟਾ ਉਹ ਨਾਲ ਸੀ ਅਸੀਂ ਇਕੱਠੇ ਹੀ ਪਾਏ ਸੀ ਉਹਨਾਂ ਨੂੰ ਦਿੱਤਾ ਸੀ ਤੁਸੀਂ ਵੀ ਬਸ ਵੇਖੀ ਮਸਾਂ ਕੈਸ਼ ਹੋਟਲ ਆ ਸੀ। ਬਹੁਤ ਧੰਨਵਾਦ ਕਰਦੇ ਹੋ। ਜੀ। ਬਾਬਿਆ ਜੀ ਨੇ ਹਾਂਜੀ। ਉਹਨਾਂ ਨੇ ਵਚਨ ਕੀਤਾ ਵੀ ਤੁਹਾਨੂੰ ਬਣਾ ਕੇ ਦੇਣ। ਪਰ ਉਹ ਨਹੀਂ ਆਂਦੇ ਬਣਾ ਕੇ ਦੇਣ। ਆਂ ਆਂਦੇ ਤੁਹਾਨੂੰ ਇਹ ਲਿੱਕ ਪੁਟਿਆ ਬਣਾ ਕੇ ਦੇਣ। ਫਿਰ ਵੱਡਾ ਬੇਟਾ ਮੇਰਾ ਆਪੇ ਕਰੀਤ ਕਿਸ ਤਰ੍ਹਾਂ ਵਿਚਾਰਾ ਸੋਚ ਲੂ। ਉਹਦਾ ਇੱਕ ਮੁੱਟਲ ਦੇਤਾ ਵਾ। ਉਹ ਜੀ ਕੋਈ ਪੁੱਛਿਆ ਸੀ ਨਹੀਂ ਆਖਿਆ। ਉਹ ਪੁੱ ਆ ਦੇ ਕੋਰੇ। ਜਿਹੜੇ ਮਕਾਨ ਬਣਾਉਣ ਨੂੰ ਹੱਕ ਦਿੱਤੇ ਗਏ ਆ ਕਿੰਨੇ ਟੋਟਲ ਮਕਾਨ ਬਣਾਈ ਗਏ ਨੇ ਤੇ ਹੁਣ ਤੱਕ ਕਿੰਨੇ ਦੇ ਚੁੱਕੇ ਆ ਆਪਣੇ ਅਸੀਂ ਅੱਜ ਜਿਹੜੇ ਨੇ 14 ਘਰ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ ਤੋਂ ਪਹਿਲਾਂ ਵੀ ਕਰ ਚੁੱਕੇ ਆ ਅੱਗੇ ਵੀ ਸਾਡਾ ਕੰਮ ਚੱਲ ਰਿਹਾ ਤੇ ਇੱਕ ਉਹ ਗਿਣਤੀ ਮਿੰਤੀ ਤੋਂ 12 80 ਤੱਕ ਸਾਡਾ ਤੇ ਆ ਵੀ ਕੋਈ ਕੋਈ ਵੀ ਪਰਿਵਾਰ ਜਿਹੜਾ ਹੈ ਜਿੰਦਾ ਘਰ ਟੁੱਟ ਗਿਆ ਹੈ ਜਾਂ ਰਹਿ ਗਿਆ ਹੈ ਵਿੱਚ ਹੜ੍ਹਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹਨਾਂ ਘਰ ਦਿੱਤਾ ਜਾਵੇ। ਖਾਬਸ ਜੀ ਟੋਟਲ ਕਿੰਨੇ ਪੀਚਾ ਹੋਏਗਾ ਕਿ ਕਿੰਨੇ ਮਕਾਨ ਹੜਪੇੜਤ ਨਾਲ ਖਰਾਬ ਹੋ ਚੁੱਕੇ ਨੇ ਤੇ ਤੁਹਾਡੇ ਵੱਲੋਂ ਕਿੰਨੀ ਜਾਣਿਆ ਦੀ ਸਹਾਇਤਾ ਕੀਤੀ ਜਾ ਰਹੀ ਹੈ। ਅਸਾਂ ਸਾਨੂੰ ਜੋ ਡੀਸੀ ਸਾਹਿਬ ਗੁਰਦਾਸਪੁਰ ਔਰ ਅੰਮ੍ਰਿਤਸਰ ਔਰ ਤਰਨਤਾਰਨ ਅੱਗੇ ਆਪ ਆਪਣਾ ਆ ਗਿਆ ਜਿਹੜਾ ਫੋਜਪੁਰ ਜੋ ਸਾਨੂੰ ਦੱਸ ਰਹੇ ਨੇ ਅਸੀਂ ਕਰ ਰਹੇ ਹਾਂ। ਅਸੀਂ ਥਰੂ ਚੈਨਲ ਚੱਲ ਰਿਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੋ ਜਿਵੇਂ ਜਿਵੇਂ ਪ੍ਰਸ਼ਾਸਨ ਤੋਂ ਦੱਸੀ ਜਾ ਰਿਹਾ ਹੈ ਯਾ ਘਰ ਬਣਾਉਣ ਦੀ ਲੋੜ ਹੈ ਇਹ ਉਸੇ ਹੋਏ ਬੜਾਈ ਜਾ ਰਿਹਾ ਹੈ ਖਾਸੇ ਕਿਹੜਾ ਘਰ ਬਣਾ ਕੇ ਦਿੱਤਾ ਜਾ ਰਿਹਾ ਹੈ ਤੁਹਾਡੇ ਕੋਲ ਉਹਦੇ ਵਿੱਚ ਕਿਹੜੇ ਕਿਹੜੇ ਸਹੂਲਤਾਂ ਮੁਕਲਬ ਦੇ ਆ ਤੇ ਕਿੰਨਾ ਚਿਰ ਲੱਗਦਾ ਹੈ ਇਹ ਘਰ ਬਣਾਉਣਾ ਸਭ 180 ਪਹਿਲੇ ਘਰ ਜਿਹੜਾ ਸਟਾਰਟਿੰਗ ਵਿੱਚ ਬਣਾਇਆ ਸੀ ਉਹ 72 ਘੰਟਿਆਂ ਵਿੱਚ ਬਣਾਇਆ ਸੀ ਤੇ ਅਸੀਂ ਪ੍ਰੋਮਿਸ ਕੀਤਾ ਸੀ 25 ਤਰੀਕ ਨੂੰ ਅਗਲੇ ਘਰ ਅਸੀਂ 48 ਘੰਟਿਆਂ ਵਿੱਚ ਬਣਾਵਾਂਗੇ ਪਰ ਮਾਰੇ ਦੀ ਬਖਸ਼ਿਸ਼ ਸਦਕਾ ਅਸੀਂ ਹੁਣ ਜਿਹੜੇ ਘਰ ਅੱਜ 14 ਦੇ ਰਹੇ ਹਾਂ ਉਹ ਅਸੀਂ 24 ਘੰਟਿਆਂ ਵਿੱਚ ਬਣਾਇਆ 24 ਘੰਟਿਆਂ ਚ ਅਸੀਂ ਘਰ ਕੰਪਲੀਟ ਕਰਕੇ ਹੈਂਡਓਵਰ ਕਰ ਦਿੱਤਾ ਹੈ। ਘਰ ਵਿੱਚ ਕਿਹੜੀਆਂ ਸਹੂਲਤਾਂ ਹੁੰਦੀਆਂ ਉਹ ਸਿੱਧਾ ਦੇਖੋ ਦੋ ਕਮਰੇ ਨੇ 13x11 ਦੇ ਠੀਕ ਹੈ। ਔਰ ਸਾਰਾ ਫਰਨੀਚਰ ਹੈ ਉਹਦੇ ਵਿੱਚ ਬੈੱਡ ਨੇ, ਗੱਦੇ ਨੇ, ਕੱਪੜੇ ਲਚਾਈਆਂ, ਚਾਦਰਾਂ ਸਾਰਾ ਕੁਝ ਹੈ। ਔਰ ਇੱਕ ਕਿਚਨ ਹੈ। ਕਿਚਨ 'ਚ ਸਾਰਾ ਸਮਾਨ ਹੈ, ਫ੍ਰਿਜ ਹੈ ਔਰ ਸਾਰੇ ਬਰਤਨ ਨਿਊ ਦਿੱਤੇ ਨੇ ਅਸੀਂ ਸੋਟਿੰਗ ਔਰ ਰਾਸ਼ਨ ਘੱਟ ਵਰ 3 ਮਹੀਨਿਆਂ ਦਾ। ਅਸੀਂ ਰਾਸ਼ਨ ਦੇ ਦਿੱਤਾ ਹੈ। ਵਾਸ਼ਿੰਗ ਮਸ਼ੀਨ ਦਿੱਤੀ ਹੈ, ਕਾਰਪੇਟ ਛੋੜਾ ਉੱਲੀ ਇੱਕ ਲੌਬੀ ਦੇ ਦਿੱਤੀ ਹੈ ਡਾਈਨਿੰਗ ਰੂਮ ਸਮਝ ਲੋ ਜਾਂ ਜੋ ਵੀ ਤੁਸੀਂ ਔਰ ਵਾਸ਼ਰੂਮ ਦੇ ਦਿੱਤਾ ਹੈ ਇਹ ਲਗਭਗ 1000 ਸਕਰ ਫੁੱਟ ਦਾ ਘਰ ਹੈ ਕੋਲ ਕੱਤੀ ਐਸ ਨੂੰ ਬਣਾਉਣ ਲੱਗੇ ਇਹ ਕਿਸ ਦਾ ਦਾਦੀ ਨਾ ਕਿ ਕਿੰਨੇ ਸੇਵਾਦਾਰ ਤੁਹਾਡੇ ਨਾਲ ਇਸ ਦਾ ਪ੍ਰਬੰਧ ਦੇ ਜੋ ਇਸ ਘਰ ਦੇ ਵਿੱਚ ਹੁਣ ਜਿਹੜੇ ਸਾਡੇ ਮੌਜੂਦਾ ਵਰਕਰ ਲੱਗੇ ਹੋਏ ਨੇ ਸਵਾ 100 ਬੰਦਾ ਲੱਗਾ ਹੈ ਤੇ ਇਹ ਮੈਨੇਜਮੈਂਟ ਔਰ ਪਰਚੇਜ ਸਾਰੇ ਜਿਸੀਂ ਮਿਲਾ ਲੀਏ ਤਾਂ 200 ਬੰਦਾ ਸਾਡਾ ਇਸ ਕਾਰਜ ਲਈ ਲੱਗਾ ਹੋਇਆ ਤਾਂ ਇੱਕ ਕਾਰਜਕ ਦੇ ਵਿੱਚ ਇੱਕ 24 24 ਘੰਟੇ ਦਾ ਸਮਾਂ ਹੈ ਤੇ ਕੱਲ ਸੇ ਕਿੰਨੀ ਮਾਉਂਟ ਲੱਗਦੀ ਹੈ ਇੱਕ ਕਾਰ ਨੂੰ ਕਾਰ ਨੂੰ ਬਣਾਉਣ ਦੀ 6.5 ਲੱਖ ਰੁਪਿਆ ਮਾਉਂਟ ਹੈ ਲੱਖ ਰੁਪਏ ਦਾ ਕਾਰ ਦਾ ਸਾਰਾ ਸਮਾਨ ਹੈ ਟੋਟਲੀ 100 ਕੋਈ ਕਾਰ ਛੋਟਾ ਵੀ ਬਣਾ ਰਿਹਾ ਐਵਰੇਜ 5 ਲੱਖ ਹੈ ਕਈ ਕਾਰ ਦੀ ਜਗ੍ਹਾ ਹੀ ਨਹੀਂ ਹੈਗੀ ਉਹਨਾਂ ਕੋਲ ਤੇ ਐਵਰੇਜ 5 ਹੈ ਵੱਡਾ ਕਾਰ 6.5 ਛੋਟਾ ਕਾਰ 5 ਲੱਖ 5.5 ਦਾ ਸਸਦੀ ਬਹੁਤ ਵੱਡੀ ਅਮਾਉਂਟ ਆ ਜਾਂਦੀ ਹੈ ਇਹ ਕੰਪਨੀ ٹرسٹ ਦੇ ਰਿਹਾ ਹੈ ਤੇ ਜਾਂ ਕੋਈ ਸਰਕਾਰ ਦੇ ਕੋਈ ਟ੍ਰਸਟਾਂ ਕੋਲ ਤਾਂ ਕੋ ਆਪਣੀ ਫੈਕਟਰੀ ਨਾ ਮਾਇਆ ਦੀ ਜਾਂ ਕੋਈ ਕੋਈ ਬਿਜ਼ਨਸ ਹੈ ਟ੍ਰਸਟਾਂ ਦਿੱਤਾ ਦਸਵੰਦ ਦੀ ਦਿੱਤੀ ਮਾਇਆ ਹੀ ਸਫਲਾ ਕਰਨ ਵਾਸਤੇ ਹੈ ਇਹ ਹੈ ਵੀ ਉਹ ਠੀਕ ਜਗ੍ਹਾ ਲਾਇਆ ਜਾਏ ਔਰ ਪਲੱਸ ਉਸ ਮਾਇਆ ਨੂੰ ਸੇਵਿੰਗ ਕਿਵੇਂ ਕੀਤੀ ਜਾਏ ਅਸੀਂ ਕੰਪਨੀਆਂ ਤੋਂ ਸਮਾਨ ਲੈ ਰਹੇ ਆ ਬੇਨਤੀ ਕਰਦੇ ਹਾਂ ਵੀ ਤੁਸੀਂ ਘੱਟ ਰੇਟ ਲਾਓ ਜਾਂ ਸੇਵਾਦ ਸਮਾਨ ਦਿਓ ਇਸਾ ਕਰਦੇ ਕਰਦੇ ਜਿਹੜੀ ਅਮਾਉਂਟ ਹੈ ਕਾਰਜ਼ ਹੈ ਉਹ ਜਿਸ ਨੇ ਸਾਨੂੰ ਲੱਖ ਰੁਪਏ ਦਿੱਤਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਉਹਨੂੰ ਲੱਖ ਨੂੰ ਡੇਢ ਲੱਖ ਬਣਾ ਦਿਓ ਕਿ ਇਸ ਕੋ ਬਣਾਉਣ ਦਾ ਤਰੀਕਾ ਅਥੀ ਕੰਮ ਕਰ ਲਈਏ ਸੇਵਿੰਗ ਕਰ ਲਈਏ ਦਿਨ ਰਾਤ ਮਿਹਨਤ ਕਰ ਲਈਏ ਰਾਤ ਨੂੰ ਵੀ ਕੰਮ ਕਰੀਏ ਜਿਨ੍ਹਾਂ ਨੇ ਸਮਾਨ ਦਿੱਤਾ ਉਹਨੂੰ ਵੀ ਰਿਕਵੈਸਟ ਕਰ ਲਈਏ ਵੀ ਘੱਟ ਕੀਮਤ ਤੇ ਦੇ ਦਿਓ ਐਹੀ ਕਰਦੇ ਅਖਾਲ ਸਹੀ ਕੋਹਡੀ ਸੰਸਥਾ ਕਾਫੀ ਗਰਾਉਂਡ ਜ਼ੀਰੋ ਤੋਂ ਲੱਗੀ ਹੋਈ ਹੈ ਪਹਿਲੇ ਦਿਨ ਤੋਂ ਅਸੀਂ ਦੇਖ ਰਹੇ ਹਾਂ ਕੋਈ ਡੋਕਟਰ ਨਾਲ ਦੇਣਾ ਸੰਪਰਕ ਕਰਨਾ ਚਾਹੁੰਦਾ ਹੋਵੇ ਜਾਂ ਐਮ ਆਰ ਏ ਦਾ ਇਹ ਸਾਡੇ ਹਰਮੀਤ ਸਿੰਘ ਜੀ ਨੇ ਇਹ ਤੁਹਾਨੂੰ ਡੱਸ ਦੇ ਦਿੰਦੇ ਨੇ ਜਾਂ ਈਮੇਲ ਆਈਡੀਆ ਦੇ ਦਿੰਦੇ ਨੇ ਆਓ ਜੀ ਦੱਸੋ ਜੀ ਫੋਨ ਨੰਬਰ ਦੇ ਦਿੰਦੇ ਨੇ ਇਹ ਸਾਡੇ ਭਾਈ ਸਾਹਿਬ ਨੇ ਸਾਰਾ ਤੁਹਾਨੂੰ ਦੇ ਦਿੰਦਾ ਤੁਹਾਨੂੰ ਇੱਕ ਆਪਣਾ ਨਾਮ ਦੱਸ ਕੇ ਤੇ ਮੇਰਾ ਨਾਮ ਜੀ ਡਾਕਟਰ ਹਰਮੀਤ ਸਿੰਘ ਹੈਗਾ ਤੇ ਮੈਂ ਇੱਥੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ ਇਹਦੇ ਵਾਸਤੇ ਜੇ ਕਿਸੇ ਨੇ ਫੰਡਸ ਦੀ ਜਾਂ ਕਿਸੇ ਤਿੱਕੇ ਦੀ ਵੀ ਕੋਈ ਸੇਵਾ ਕਰਨੀ ਹੋਵੇ ਮੈਨੂੰ ਕੰਟੈਕਟ ਕਰ ਸਕਦਾ ਜੀ मेरा नंबर है ईमेल एट बड़ू साहिब डॉट ओ आर जी बाकी जो डायरेक्ट डोनेशन भी देना चाहो तो डबल्यू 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 डॉट बडू साहिब बी ए आर यू एस ए एच आई वी डॉट ओ आर जी पर जाके डोनेट कर सकते हो जीक जाफर ਇਹ ਜੀ ਪਾਣੀ ਆਇਆ ਸਾਡੀ ਬਹੁਤ ਮੁਸ਼ਕਲ ਹੋ ਗਈ। ਸਾਰਾ ਪਾਣੀ ਭਰ ਗਿਆ ਕੋਠੇ ਡਿੱਗ ਡਿੱਗ ਪੈਸਾ। ਅਹੀ 20 ਵਜੇ ਸੇ ਬਾਰਿ ਰਹਾ। ਕਿੰਨਾ ਬੁਨ ਨੁਕਸਾਨ ਹੋ ਗਿਆ। ਨੁਕਸਾਨ ਬੜਾ ਹੋ ਗਿਆ। ਕੋਈ ਫੜਾਇ ਸੀ ਪ੍ਰਸ਼ਾਸਨ ਹਰ ਮਦਦ ਕੀਤੀ ਗਈ ਸੀ ਤੁਹਾਡੀ। ਹਾਂਜੀ। ਸਰਕਾਰ ਨੇ ਮਦਦ ਕੀਤੀ ਗਈ। ਨਹੀਂ ਨਹੀਂ ਕੋਈ ਨਹੀਂ ਕੀਤੀ। ਬਾਬਾ ਜੀ ਆਏ ਫਿਰ। ਆ ਬਾਬਾ ਜੀ। ਕੋਈ ਨਾ ਮਦਦ ਕੀਤੀ। ਕੋਈ ਨਾ ਮਦਦ ਕੀਤੀ। ਕਿ ਕਿਤਾ ਬਣਾ ਕੇ ਦਿੱਤਾ ਸਾਨੂੰ। ਤੇ ਜਨਾ ਦੇ ਦੇ। ਨਾ ਦੇ ਦੇ ਫਿਰ ਸਾਨੂੰ ਮੁਸ਼ਕਲ ਆਇਆ ਸਾਡੇ ਬਾਹਰ ਵਾਲਾ ਸਾਥ। ਹਾਂਜੀ ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਬਹੁਤ ਜੀ ਧੰਨਵਾਦ ਬਾਬਾ ਸੰਤਾਂ ਦਾ ਧੰਨਵਾਦ ਸੇਵਾਦਾਰਾਂ ਦਾ ਹਾਂ ਜਿਨ੍ਹਾਂ ਮੁਕਾਮ ਆਉਂਦਾ ਸਭ ਦਾ ਧੰਨਵਾਦ ਠੀਕ